Positive Talk news channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ, welcome ਹੈ। ਇਸ ਸਮੇਂ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਭੱਠਾ ਸਾਹਿਬ ਦੀਆਂ ਤਸਵੀਰਾਂ, ਜੋ ਕਿ ਪਰਿਵਾਰ ਵਿਛੋੜੇ ਤੋਂ ਸ਼ਹੀਦ ਜੋੜ ਮੇਲੇ ਚਾਲੂ ਹੁੰਦੇ ਨੇ ਤੇ ਗੁਰਦੁਆਰਾ ਭੱਠਾ ਸਾਹਿਬ ਪਹੁੰਚ ਜਾਂਦੀਆਂ ਨੇ ਇਹ ਸ਼ਹੀਦੀ ਜੋੜ ਮੇਲੇ। ਤੇ ਇੱਥੇ 3 ਦਿਨ ਲਈ ਇਹ ਜੋੜ ਮੇਲੇ ਰਹਿੰਦੇ ਨੇ ਤੇ ਸੰਗਤਾਂ ਆ ਕਰਕੇ ਦਰਸ਼ਨ ਕਰਦੀਆਂ ਨੇ। ਬੜੀ ਸ਼ਰਧਾ ਦੇ ਨਾਲ 3 ਦਿਨ ਦੀਵਾਨ ਸਜਦੇ ਨੇ ਤੇ ਇਸ ਦੀਵਾਨਾਂ ਦੇ ਵਿੱਚ ਸ਼ਮੂਲੀਅਤ ਕਰਦੀਆਂ ਨੇ। ਤੇ ਇਸ ਜੋੜ ਮੇਲੇ ਦੇ ਵਿੱਚ ਸੰਗਤਾਂ ਦੇ ਲਈ ਬਹੁਤ ਸਾਰੇ ਸਮਾਜ ਸੇਵੀਆਂ ਵੱਲੋਂ ਗੱਤਕਾ ਦੀ ਪ੍ਰੈਕਟਿਸ ਕਰਵਾਈ ਜਾਂਦੀ ਹੈ, ਗੁਰਬਾਣੀ ਦਾ ਅਧਿਐਨ ਕਰਵਾਇਆ ਜਾਂਦਾ ਹੈ, ਦਸਤਾਰ ਮੁਕਾਬਲੇ ਕਰਵਾਏ ਜਾਂਦੇ ਨੇ। ਸੰਗਤਾਂ ਬੜੀ ਸ਼ਰਧਾ ਦੇ ਨਾਲ ਇਸ ਜੋੜ ਮੇਲੇ ਦੇ ਵਿੱਚ ਆ ਕੇ ਸ਼ਿਰਕਤ ਕਰਦੀਆਂ ਨੇ। ਤੇ ਹੁਣ ਦੇਖੋ ਤਸਵੀਰਾਂ ਤੁਸੀਂ ਇਸ ਸਮੇਂ ਸਾਰੇ ਹੀ ਜੋੜ ਮੇਲੇ ਦੀਆਂ।
ਅਗਰ ਤੁਹਾਡਾ ਸਵਾਲ ਤੁਹਾਨੂੰ ਨਹੀਂ ਆਉਂਦਾ, ਅਗਲੇ ਨੂੰ ਜਾਂਦਾ ਹੈ, ਉਹਨਾਂ ਨੂੰ ਪੂਰਾ ਨੰਬਰ ਮਿਲਦਾ ਹੈ, ਤੁਹਾਨੂੰ ਜ਼ੀਰੋ। ਇਹ ਵੀ ਨਹੀਂ ਦੱਸਦੇ, ਉਹ ਸਵਾਲ ਅੱਗੇ ਹੋ ਜਾਂਦਾ ਹੈ, ਉਹ ਸਵਾਲ ਅੱਗੇ ਹੋ ਜਾਂਦਾ ਹੈ, ਇਹ ਐਕਸਟਰਾ ਗਿਣਿਆ ਜਾਊਗਾ। ਠੀਕ ਹੈ ਜੀ, ਸ਼ੁਰੂ ਕਰੀਏ। ਚਲੋ ਜੀ, ਸਭ ਤੋਂ
ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ
ਉਹ ਕਹਿੰਦਾ, ਮਮਤਾ ਮਾਂ ਦੀ ਪੁੱਤਰ ਨੂੰ ਜਨਮ ਦੇ ਕੇ ਬੜੀਆਂ ਦੁੱਖ ਤਕਲੀਫਾਂ ਸਹਾਰਦੀ ਮਾਂ। ਹਰ ਵਕਤ ਪਿਆਰ।
ਦੇ ਨਾਲ ਬੋਲੇ, ਮੇਰਾ ਲਾਲ ਜੀ, ਮੇਰਾ ਲਾਲ ਜੀ ਕਹਿ ਵਾਜਾਂ ਮਾਰ ਭਾਵੇਂ ਘਰ 'ਚ ਗਰੀਬੀ ਦਾ ਖੂਹ ਹੋਵੇ, ਫਿਰ ਵੀ ਮੇਰਾ ਰਾਜਾ ਪੁੱਤ, ਮੇਰਾ ਰਾਜਾ ਪੁੱਤ ਕਹਿ।
ਅਜੇ ਆਏ ਨਹੀਂ। ਖੀਰ ਬੇਟੇ, ਖੀਰ।
ਦੁਲਾਰ ਦੀ ਮਾਂ ਆਪ ਭੁੱਖਿਆ ਰਹਿ ਕੇ ਕੱਟ ਲੈਂਦੀ, ਪਰ ਬੱਚਿਆਂ ਨੂੰ ਰੱਜ। ਦੁਲਾਰ ਦੀ ਮਾਂ ਉਹ ਚੌਂ ਕੁੜੀਆਂ ਦਾ ਮਾਂ ਨੂੰ ਭੁੱਲ ਜਾਏ।
ਹਾਂ ਸੀ।
ਪਰ ਕਰਿਆ ਨਹੀਂ, ਮਹਾਂ ਨੇੜੇ ਲੱਗਦਾ, ਮੈਂ 2 ਵੱਜ ਗਿਆ, ਨੇੜੇ ਨੇੜੇ ਕੋਲ। ਤੋਂ ਬਾਅਦ 11 ਪੋਹ ਦਾ ਦਿਨ ਆਇਆ। 11 ਪੋਹ ਦਾ ਦਿਨ ਚੜ੍ਹਨ ਤੇ ਸਿਪਾਹੀ ਲੈਣ ਵਾਸਤੇ ਆਏ। ਸਰਹੰਦ ਦੇ ਵਿੱਚ ਕਚਹਿਰੀ ਲੱਗਣੀ ਹੈ, ਸਾਹਿਬਜ਼ਾਦੇ ਨੂੰ ਲੈ ਕੇ ਸਿਪਾਹੀ ਗਏ। ਸਾਹਮਣੇ ਤਖਤ ਦੇ ਉੱਤੇ ਸੂਬੇਦਾਰ ਵਜ਼ੀਰ ਖਾਂ ਬੈਠਾ ਹੈ। ਨਾਮਧਾਰੀ ਜਰਨੈਲ ਨੇ ਸਾਹਮਣੇ
ਚੱਲਦੇ ਚਲੋ ਜੀ, ਚੱਲਦੇ ਚਲੋ।
ਠੀਕ ਠਾਕ ਹੋ ਜੀ? ਨਹੀਂ, ਲਾਈਵ ਨਹੀਂ ਹੈ, ਛੋਟੇ ਆ।
ਬਾਕੀ ਸੇਲ, ਭਾਰੀ ਸੇਲ।
ਆਜੋ, ਸੂਟ 200, 250, 200, 250। ਬਾਕੀ ਸੇਲ, ਭਾਰੀ ਸੇਲ।